ਕੱਢ ਕੱਢ ਤੇਰੀ ਮੈਂ ਭੈਣ ਆ।
ਉਹ ਰੱਜਿਆ ਹੈ ਸ਼ਰਾਬ ਨਾਲ।
ਸ਼ਰਾਬ ਨਾਲ ਰੱਜਿਆ।
ਫੜ ਓਏ।
ਦੋ ਹਜ਼ਾਰ ਰੁਪਇਆ ਕੱਢ।
ਦੋ ਹਜ਼ਾਰ ਨਹੀਂ, ਪੰਜ ਸੌ ਫੜ ਲਾ।
ਉਹਦੀ ਭੈਣ।
ਓਏ ਤੂੰ ਨਾ ਖੋਣਾ ਓਏ।
ਕਿੰਨੇ ਆ?
ਮੋਟੇ ਗੱਲੇ ਦੇਖ ਲੈ ਪਹਿਲਾਂ। ਚਾਬੀ ਕਿੱਥੋਂ ਆ?
ਮੇਰੇ ਕੋਲ ਆ।
ਚਾਬੀ ਲਿਆਂਦਾ।
ਕਿੰਨਾ ਪੈਸੇ?
ਮੈਂ ਤੈਨੂੰ ਕਿਹਾ ਚਾਬੀ ਫੜਾ ਨੂੰ, ਮੈਂ ਤੈਨੂੰ ਕਿਹਾ ਚਾਬੀ ਫੜਾ।
ਆਹ ਦੇਖ ਲਓ, ਗੱਡੀਆਂ ਲਾਤੀਆਂ। ਉਹ ਸ਼ਰਾਬ ਕਿੱਥੋਂ ਪੀ ਕੇ ਆਇਆ?
ਇਹਨੇ ਪੀਤੀ ਹੋਈ ਦੇਖੋ।
ਕਿੱਥੋਂ ਪੀ ਕੇ ਆਇਆ?
ਭਾਈ ਯਾਰ, ਖਾਲ ਲਾ ਕੇ ਆਇਆ।
ਉਹ ਲਾ ਗਿਆ ਤੂੰ ਟਰੱਕ ਐਡਾ ਚਲਾਣ ਡਿਆ, ਮਾਰੂੰਗਾ ਕਿਸੇ ਚ ਟਰੱਕ।
ਕਿੱਥੋਂ ਦੀ ਗੱਡੀ ਆ? ਗੱਡੀ ਕਿੱਥੋਂ ਦੀ ਆ?
ਜਲੰਧਰ ਦੀ।
ਕਿਹਦੀ ਆ?
ਘਰ ਤੇ ਥੇ।
ਹੈ?
ਅਰੇ
ਦੋ ਮਿੰਟ ਰੁਕੋ।
ਨਹੀਂ, ਤੂੰ ਦਾਰੂ ਪੀਤੀ ਆ? ਕਿੱਥੋਂ ਪੀ ਗਿਆ?
ਮਾਰੀ ਨਾ
ਕਿੱਥੋਂ ਪੀ ਗਿਆ?
ਇੱਕ ਮਿੰਟ ਖੜ ਜਾ, ਰਹਿਣ ਦੇ, ਰਹਿਣ ਦੇ, ਇੱਥੇ ਖੜਾ ਰਹਿਣ ਦੇ।
ਇੱਧਰ ਖੜ, ਗੱਡੀ ਲੱਗ।
ਧੱਕਾ ਮੁੱਕੀ ਕਾਹਤੇ ਹੋ ਰਹੀ ਹੈ?
ਇੱਥੇ ਖੜ ਜਾ।
ਨਹੀਂ, ਇਹ ਨਹੀਂ ਸ਼ਰਾਬ।
ਧੱਕਾ ਮੁੱਕਾ ਗੱਡੀ ਨਾਲ ਲਾ
ਇਹ ਸ਼ਰਾਬ ਪੀ ਕੇ ਤੈਨੂੰ ਫੇਰ ਮਾਰੂਗਾ ਕਿਸੇ ਗਾਂਹ ਜਾ ਕੇ।
ਯਾਰ ਇਹਨੇ ਰੱਜਿਆ, ਇਹਨੇ ਕਿਤੇ ਮਾਰ ਦੇਣੀ ਆ। ਉਹ ਆਇਆ ਥੱਲੇ, ਛੱਡ ਪਰੇ, ਆ ਜਾ। ਓਏ ਆ ਜਾ, ਛੱਡ ਪਰੇ।
ਕਿਉਂ ਛੱਡ ਪਰੇ?
ਮੋਬਾਈਲ ਮੇਰਾ ਕਿੱਥੇ?
ਕਿਹੜਾ ਮੋਬਾਈਲ ਤੇਰਾ? ਤੇਰੇ ਕੋਲ ਆ।
ਚੜ ਵੀ ਨਹੀਂ ਹੋ ਰਿਹਾ। ਆ ਮਾਰੂ ਮਾਰੂ ਮਾਰੂ।
ਬੜੀ ਮੁਸ਼ਕਲ ਰੋਕਿਆ ਮੈਂ ਗੱਡੀ।
ਤੇਰਾ ਹੈਗਾ ਫੋਨ ਤੇਰਾ?
ਫੋਨ ਭਾਈ ਯਾਰ, ਕੀ ਨਾ ਫੋਨ ਲੈ ਕੇ ਸਾਈਡ ਮਾਰ ਕੇ।
ਗੱਡੀ ਲੈ ਕੇ ਕਿੱਥੋਂ ਆਉਣਾ ਪਿਆ ਸੀ? ਇਹਦਾ ਫੋਨ ਚੈੱਕ ਕਰਾ ਲਓ, ਹੈਗਾ ਤੇਰੇ ਅੰਦਰ ਫੋਨ?
ਦੇ ਕੋਲ ਭਾਈ, ਸਾਡੀਆਂ ਜੇਬਾਂ ਫੋਲ ਲੈ ਬੇਸ਼ੱਕ।
ਹਾਂ, ਮੁੜ ਕੇ ਫੇਰ ਕਹੂਗਾ ਮੇਰਾ ਫੋਨ ਕੱਢ ਲਿਆ।
ਉਹਨੇ ਟਰੱਕ ਨੂੰ ਬੱਸ ਲਾਤੀ ਆ।
ਕਿੱਦਾਂ?
ਕੀ ਹੋਇਆ?
ਉਹ ਰੱਜਿਆ ਹੋਇਆ ਸ਼ਰਾਬ ਨਾਲ।
ਦਾਰੂ ਪੀਤੀ ਦੀ ਵਿੱਚ।
ਆਹ ਟ੍ਰੈਫਿਕ ਜਾਮ ਕੀਤਾ ਮਗਰ।
ਭਾਈ ਇਹਨੇ ਗਾਂਹ ਵੀ ਤੇਰਾ ਮਾਰ ਦੇਣਾ ਯਾਰ।
ਮਾਰਦਾ ਨਾ, ਮਾਰ- ਮਾਰੂਗਾ।
ਫਿਰਿਆ ਮੈਂ ਕਿਸੇ ਨੂੰ ਮਾਰੂਗਾ ਭੈਣ ਰੱਜੇ ਦਾ ਸਾਲਾ।
ਪੁਲਿਸ ਪੁਲਿਸ ਸੱਦ ਕੇ ਕਰਾ ਦੋ।
ਉਹ ਸਾਹਮਣੇ ਚੌਂਕੀ।
ਉਹ ਚੌਕੀ, ਉਹ ਬੰਦੇ ਸੱਦ ਲਓ ਯਾਰ, ਪੁਲਿਸ ਨੂੰ ਫੜਾ ਦਿਓ।
ਉਹ ਹੈਗਾ ਫੋਨ ਤੇਰਾ? ਫੋਨ ਹੈਗਾ ਤੇਰਾ? ਹੈ ਨਹੀਂ ਹੈਗਾ? ਉਹ ਮੋਬਾਈਲ ਕਿਹਦੇ ਕੋਲ ਇਹਦਾ?
ਮੋਬਾਈਲ ਇਹਦਾ ਕੋਲੇ ਹੀ ਆ।
ਕਹਿੰਦਾ ਹੈ ਹੀ ਨਹੀਂ ਅੰਦਰ।
ਕਿੱਥੇ ਆ ਮੋਬਾਈਲ ਤੇਰਾ?
ਰਿੰਗ ਮਾਰ ਕੇ ਦੇ ਲਾ।
ਰਿੰਗ ਮਾਰ।
ਰਿੰਗ ਮਾਰ ਦੇ।
ਨੰਬਰ ਬੋਲ ਆਪਣਾ।
ਨੰਬਰ ਬੋਲ।
ਬੋਲ ਨੰਬਰ।
ਅਠਾਨਵੇਂ ਸੱਤ ਸੌ ਅੱਸੀ ਇਕਹੱਤਰ
ਬਾਬਾ, ਦਾਰੂ ਪੀ ਕੇ
ਅਠਾਨਵੇਂ ਸੱਤ ਸੌ ਅੱਸੀ।
ਤੇਰੇ ਜੁੱਤੀਆਂ ਮਾਰ ਤੇ ਚੰਗੇ ਲੱਗਦੇ ਤੂੰ ਵੀ।
ਅਠਾਨਵੇਂ ਸੱਤ ਸੌ ਅੱਸੀ, ਅਠਾਨਵੇਂ ਸੱਤ ਸੌ ਅੱਸੀ ਅੱਗੇ।
ਪੈਸੇ ਦੇ।
ਅੱਗੇ ਫੇਰ ਹੀ ਮੈਂ ਚਾਬੀ ਦੇਣੀ ਆ।
ਪੈਸੇ ਦੇ।
ਅਠਾਨਵੇਂ ਸੱਤ ਸੌ ਅੱਸੀ ਅੱਗੇ ਨੰਬਰ ਬੋਲ, ਨੰਬਰ ਬੋਲ ਆਪਣਾ।
ਅਠਾਨਵੇਂ ਸੱਤ ਸੌ ਅੱਸੀ
ਆਹੋ, ਹੈਂ?
ਅਠਾਨਵੇਂ ਸੱਤ ਸੌ ਅੱਸੀ ਇਕਹੱਤਰ ਤਿੰਨ ਸੌ ਤਿਹੱਤਰ।
ਉਹ ਸਾਲੇ ਨੇ ਸ਼ੀਸ਼ਾ ਭੰਨਤਾ। ਪੈਸੇ ਲੈਣੇ ਆ ਤਾਂ ਮੈਂ ਜਾ ਇਹਦੇ ਫੋਨ ਖੋਲਣਾ ਤਾਂ ਮੈਂ।
ਮੈਂ ਸਾਈਡ ਤੇ ਲਾਉਣ ਲੱਗਾ, ਆ ਜਾਓ।
ਆਹ ਦੇਖ ਲਓ ਜੀ, ਬੰਦਾ ਸ਼ਰਾਬ ਨਾਲ ਰੱਜਿਆ ਪਿਆ, ਟਰੱਕ ਚਲਾ ਰਿਹਾ ਵਾ। ਇਹਨੇ ਬੱਸ ਬੱਸ ਦੇ ਵਿੱਚ ਮਾਰੀ ਇਹਨੇ ਗੱਡੀ ਤੇ ਗਾਂਹ ਫੇਰ ਮਾਰੂਗਾ ਕਿਸੇ ਦੇ। ਆਹ ਨੰਬਰ ਆ।
ਮਿਲ ਗਿਆ ਚਾਬੀ? ਚਾਰ ਤੇ ਲਾ। ਉਹ ਨਹੀਂ ਯਾਰ, ਮੰਨ ਬਾਬਾ, ਉਹਨੇ ਕਿਹਾ।
ਮੈਂ ਯਾਰ ਦੱਸਦਾ ਉਹੀ ਗੱਲ ਆ।
ਮੋਟੇ ਨੇ ਮੇਰੇ ਦੁਆਲੇ ਹੋ ਜਾਣਾ ਈ ਉਹ।
ਕਿ ਤੂੰ ਇਹ ਕੰਮ ਨਾ ਕਰੀ।